ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਪਲੰਘ ਦੇ ਉੱਤੇ ਬੈਠ ਜਾਂਦੇ, ਬੈਠ ਕੇ ਤੇ ਯਕਦਮ ਉੱਠ ਕੇ ਖਲੋ ਗਏ। ਤੇ ਖੜਕ ਸਿੰਘ ਆਵਾਜ਼ ਦੇ ਕੇ ਕਹਿਣ ਲੱਗਾ, ਸਿੰਘ ਸਾਹਿਬ ਜੀ, ਤੰਬੂ ਨਹੀਂ ਚੰਗਾ ਲੱਗਾ, ਪਲੰਘ ਨਹੀਂ ਚੰਗਾ ਲੱਗਾ, ਜੇ ਪਲੰਘ ਦੇ ਉੱਤੇ ਚਾਦਰ ਚੰਗੀ ਨਹੀਂ ਲੱਗੀ, ਉੱਠ ਕੇ ਖਲੋ ਗਏ, ਕਾਰਨ ਕੀ ਆ, ਆਰਾਮ ਨਹੀਂ ਕਰਨਾ? ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਖੜਕ ਸਿੰਘ ਨੇੜੇ ਆ। ਖੜਕ ਸਿੰਘ ਨੇੜੇ ਆਇਆ। ਅਕਾਲੀ ਬਾਬਾ ਫੂਲਾ ਸਿੰਘ ਨੇ ਖੜਕ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਇਸ਼ਾਰਾ ਕਰਕੇ ਆਖਿਆ, ਖੜਕ ਸਿਆਂ, ਉਹ ਸਾਹਮਣੇ ਕੀ ਨਜ਼ਰੀ ਆ ਰਿਹਾ? ਕਹਿੰਦਾ ਜੀ ਉਹ ਆ ਮੁਲਤਾਨ ਦਾ ਕਿਲਾ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਨਹੀਂ, ਮੁਲਤਾਨ ਦੇ ਕਿਲੇ ਦੇ ਉੱਤੇ ਕੀ ਨਜ਼ਰੀ ਆ ਰਿਹਾ? ਕਹਿੰਦਾ ਜੀ ਦੁਸ਼ਮਣ ਦਾ ਹੈਦਰੀ ਝੰਡਾ। ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਵਾਜ਼ ਦੇ ਕੇ ਆਖਿਆ, ਉਹ ਖੜਕ ਸਿਆਂ ਯਾਦ ਰੱਖ, ਜਿਸ ਕੌਮ ਦਾ ਆਗੂ, ਜਿਸ ਕੌਮ ਦਾ ਧਾਰਮਿਕ ਲੀਡਰ ਬਗਾਨਿਆਂ ਦੇ ਝੰਡੇ ਦੇ ਥੱਲੇ ਆਰਾਮ ਕਰਨ ਲੱਗ ਪਵੇ, ਉਹਨੂੰ ਡਾਂਗ ਅੱਜ ਵੀ ਫਿਰੇਗੀ, ਉਹਨੂੰ ਡਾਂਗ ਕੱਲ ਵੀ ਫਿਰੇਗੀ। ਆਰਾਮ ਕਰਾਂਗੇ, ਪਰ ਜਿੰਨਾ ਚਿਰ ਤੱਕ ਇਹਨਾਂ ਦਾ ਮੁਲਤਾਨ ਦੇ ਕਿਲੇ ਤੋਂ ਹੈਦਰੀ ਲਾਹ ਕੇ ਥੱਲੇ ਨਹੀਂ ਨਾ ਸੁੱਟ ਦਿੰਦੇ ਤੇ ਆਪਣਾ ਕੇਸਰੀ ਨਹੀਂ ਝੁਲਾ ਦਿੰਦੇ, ਓਨਾ ਚਿਰ ਤੱਕ ਆਰਾਮ ਮੇਰੇ ਵਾਸਤੇ ਹਰਾਮ ਆ। ਓਨਾ ਚਿਰ ਤੱਕ ਆਰਾਮ ਨਹੀਂ ਕਰਾਂਗਾ ਜਿੰਨਾ ਚਿਰ ਤੱਕ ਮੁਲਤਾਨ ਦਾ ਕਿਲਾ ਨਹੀਂ ਜਿੱਤ ਲੈਂਦਾ ਤੇ ਇੱਥੇ ਕੇਸਰੀ ਨਿਸ਼ਾਨ ਨਹੀਂ ਮੁਲਤਾਨ ਦੇ ਕਿਲੇ ਦੇ ਉੱਤੇ ਝੁਲਾ ਲੈਂਦਾ, ਓਨਾ ਚਿਰ ਤੱਕ ਆਰਾਮ ਨਹੀਂ ਕਰਨਾ। ਉਹਨੇ ਆਖਿਆ, ਜੀ ਹੁਕਮ ਕੀ ਆ? ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਖੜਕ ਸਿਆਂ, ਭੰਗੀਆਂ ਵਾਲੀ ਤੋਪ ਲੈ ਕੇ ਆਏ ਆ, ਤੁਹਾਡੀਆਂ ਤੋਪਾਂ ਜਵਾਬ ਦੇ ਗਈਆਂ, ਪਰ ਵਿਸ਼ਵਾਸ ਹੈ ਕਿ ਭੰਗੀਆਂ ਵਾਲੀ ਤੋਪ ਕਾਮਯਾਬ ਹੋਏਗੀ। ਜਦੋਂ ਭੰਗੀਆਂ ਵਾਲੀ ਤੋਪ ਦੇ ਵਿੱਚੋਂ, ਇਹਦੇ ਵਿੱਚੋਂ ਗੋਲੇ ਨਿਕਲਣਗੇ, ਮੁਲਤਾਨ ਦੇ ਕਿਲੇ ਦੀ ਦੀਵਾਰ ਦੇ ਉੱਤੇ ਜਾ ਕੇ ਵੱਜਣਗੇ, ਵੱਡਾ ਸਾਰਾ ਪਾੜ ਪੈ ਜਾਣਾ ਤੇ ਆਪਾਂ ਜਾ ਕੇ ਨਵਾਬ ਮੁਜ਼ੱਫਰ ਖਾਨ ਦਾ ਸਿਰ ਵੱਢ ਕੇ ਤੇ ਮੁਲਤਾਨ ਦੇ ਕਿਲੇ ਦੇ ਉੱਤੇ ਕਬਜ਼ਾ ਆਪਾਂ ਖਾਲਸਾ ਫੌਜਾਂ ਨੇ ਕਰ ਲੈਣਾ। ਉਹਨਾਂ ਜੀ ਠੀਕ ਆਖਿਆ, ਠੀਕ ਹੈ, ਕਰੀਏ ਫਿਰ ਆਰੰਭ ਜੰਗ। ਅਕਾਲੀ ਬਾਬਾ ਫੂਲਾ ਸਿੰਘ ਨੇ ਤੋਪਚੀ ਨੂੰ ਆਵਾਜ਼ ਦੇ ਕੇ ਆਖਿਆ, ਚਲਾਓ ਤੋਪ ਭੰਗੀਆਂ ਵਾਲੀ। ਮੈਂ ਪਹਿਲਾਂ ਬੇਨਤੀ ਕੀਤੀ, ਇੱਕ ਵਾਰ ਤੋਪ ਚਲਾਉਣ ਲੱਗਿਆਂ 21 ਕਿਲੋ ਬਰੂਦ ਪੈਂਦਾ ਸੀ ਇਸ ਤੋਪ ਵਿੱਚ, 21 ਕਿਲੋ ਬਰੂਦ। ਯਾਦ ਰੱਖਣਾ ਸਿੱਖੋ, ਤੁਹਾਡੇ ਵਰਗੀ ਬਹਾਦਰ ਕੌਮ ਦੁਨੀਆ ਉੱਤੇ ਕੋਈ ਨਹੀਂ। ਅਸੀਂ ਉਹ ਲੋਕ ਆ ਜਿਨ੍ਹਾਂ ਦੀਆਂ ਧੌਣਾਂ ਵਿੱਚ ਹੰਕਾਰ ਦੇ ਕਿੱਲੇ ਠੋਕੇ ਹੋਏ ਸੀ ਨਾ, ਅਸੀਂ ਉਹ ਕੱਢਣੇ ਜਾਣਦੇ ਆ, ਉਹ ਕੱਢਣੇ। ਦੁਨੀਆ ਤੇ ਕੌਮਾਂ ਬਹੁਤ ਆ, ਧਰਮ ਬਹੁਤ ਆ, ਸਾਰੇ ਸਤਿਕਾਰਯੋਗ, ਪਰ ਸਿੱਖ ਕੌਮ ਵਰਗੀ ਬਹਾਦਰ ਕੌਮ ਦੁਨੀਆ ਤੇ ਕੋਈ ਨਹੀਂ। ਸਾਡੇ ਵਾਂਗੂ ਲੰਗਰ ਕੋਈ ਨਹੀਂ ਲਾ ਸਕਦਾ, ਸਾਡੇ ਜਿੰਨਾ ਦਾਨ ਕੋਈ ਨਹੀਂ ਕਰ ਸਕਦਾ, ਸਾਡੇ ਜਿੰਨਾ ਪੁੰਨ ਕੋਈ ਨਹੀਂ ਕਰ ਸਕਦਾ, ਤੇ ਸਮਾਂ ਆਉਣ ਤੇ ਸਾਡੇ ਵਾਂਗੂ ਤੇਗ ਵੀ ਕੋਈ ਨਹੀਂ ਵਾਹ ਸਕਦਾ। ਸ਼ਾਮ ਸਿੰਘ ਅਟਾਰੀ ਦਾ ਕਦੇ ਇਤਿਹਾਸ ਪੜ੍ਹ ਕੇ ਵੇਖੋ, ਸਾਹਮਣੇ ਟੈਂਕ ਆ ਰਹੇ ਸੀ ਤੇ ਸ਼ਾਮ ਸਿੰਘ ਅਟਾਰੀ ਨੇ ਤਲਵਾਰ ਧੂਹ ਕੇ ਟੈਂਕਾਂ ਦੇ ਨਾਲ ਮੁਕਾਬਲਾ ਕੀਤਾ ਸੀ। ਸਾਡੀ ਕੌਮ ਇੰਨੀ ਬਹਾਦਰ ਕੌਮ ਹੈ। ਉਹਨੇ ਆਖਿਆ, ਚਲਾਓ ਤੋਪ। ਤੋਪਚੀ ਨੇ ਚਾਰ ਗੋਲੇ ਚਲਾਏ, ਚਾਰ, ਤੇ ਮੁਲਤਾਨ ਦੇ ਕਿਲੇ ਦੀ ਦੀਵਾਰ ਦੀਆਂ ਨਾ ਚਾਰ ਕੁ ਇੱਟਾਂ ਭੁਰ ਕੇ ਥੱਲੇ ਡਿੱਗੀਆਂ। ਸਿੱਖਾਂ ਦੇ ਚਿਹਰਿਆਂ ਤੇ ਰੌਣਕ ਵੀ ਗੱਲ ਬਣ ਜਾਣੀ ਏ, ਕਿਲੇ ਦੀ ਇਸ ਦੀਵਾਰ ਦੇ ਵਿੱਚ ਪਾੜ ਪੈ ਜਾਣਾ। ਜਦੋਂ ਪਾੜ ਪੈ ਗਿਆ ਤੇ ਆਪਾਂ ਅੰਦਰ ਜਾ ਕੇ ਨਵਾਬ ਮੁਜ਼ੱਫਰ ਖਾਨ ਨੂੰ ਢਾਹ ਲੈਣਾ, ਇਹਦਾ ਸਿਰ ਵੱਢ ਕੇ ਤੇ ਮੁਲਤਾਨ ਦੇ ਕਿਲੇ ਦੇ ਉੱਤੇ ਕਬਜ਼ਾ ਆਪਾਂ ਸਿੱਖ ਫੌਜਾਂ ਨੇ ਕਰ ਲੈਣਾ। ਸਿੱਖਾਂ ਦੇ ਚਿਹਰਿਆਂ ਤੇ ਰੌਣਕ।
ਇੰਨੇ ਚਿਰ ਨੂੰ ਅਕਾਲੀ ਬਾਬਾ ਫੂਲਾ ਸਿੰਘ ਨੇ ਆਵਾਜ਼ ਦੇ ਕੇ ਆਖਿਆ, ਤੋਪਚੀ ਨੂੰ ਆਖਿਆ, ਹੋਰ ਚਲਾਓ ਚਾਰ ਗੋਲੇ, ਮੁਲਤਾਨ ਦੇ ਕਿਲੇ ਦੀ ਦੀਵਾਰ ਵਿੱਚ ਵੱਡਾ ਸਾਰਾ ਪਾੜ ਪੈ ਜਾਏਗਾ। ਤੇ ਤੋਪਚੀ ਨੇ ਹੱਥ ਜੋੜ ਕੇ ਆਖਿਆ, ਸਿੰਘ ਸਾਹਿਬ ਜੀ, ਜਥੇਦਾਰ ਸਾਹਿਬ, ਹੁਣ ਨਹੀਂ ਤੋਪ ਚੱਲ ਸਕਦੀ। ਉਹਨੇ ਆਖਿਆ, ਕਾਰਨ? ਬਰੂਦ ਮੁੱਕ ਗਿਆ? ਉਹਨੇ ਆਖਿਆ, ਨਹੀਂ, ਬਰੂਦ ਨਹੀਂ ਮੁੱਕਾ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਫਿਰ ਕਾਰਨ ਕੀ ਆ, ਤੋਪ ਕਿਉਂ ਨਹੀਂ ਚੱਲ ਸਕਦੀ? ਉਹਨੇ ਆਖਿਆ, ਜੀ ਆਹ ਸੱਜੇ ਪਾਸੇ ਵਾਲਾ ਜਿਹੜਾ ਤੋਪ ਦਾ ਪਹੀਆ ਨਾ, ਉਹ ਟੁੱਟ ਚੁੱਕਾ ਹੈ, ਤੇ ਜਿੰਨਾ ਚਿਰ ਤੱਕ ਹੁਣ ਤੋਪ ਦਾ ਬੈਲੈਂਸ ਨਹੀਂ ਨਾ ਬਣਦਾ, ਓਨਾ ਚਿਰ ਤੱਕ ਤੋਪ ਨਹੀਂ ਚੱਲ ਸਕਦੀ, ਤੇ ਨਾ ਹੀ ਏਡੀ ਛੇਤੀ ਮਿਸਤਰੀ ਨੂੰ ਬੁਲਾਇਆ ਜਾ ਸਕਦਾ। ਜੇ ਮਿਸਤਰੀ ਆ ਵੀ ਗਿਆ ਤੇ ਇੰਨੀ ਛੇਤੀ ਉਹਨੇ ਪਹੀਆ ਵੀ ਨਹੀਂ ਉਹਦੇ ਕੋਲੋਂ ਬਣਨਾ। ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਫਿਰ ਹੁਣ ਕੁਝ ਨਾ ਕੁਝ ਕਰਨਾ ਪੈਣਾ, ਤੋਪ ਚਲਾ, ਜਿਵੇਂ ਮਰਜ਼ੀ ਚਲਾ। ਫਿਰ ਤੋਪਚੀ ਨੇ ਇੱਕ ਸਲਾਹ ਦਿੱਤੀ, ਕਹਿੰਦਾ, ਅਕਾਲੀ ਜੀ, ਤੋਪ ਚਲਾ ਦਿਆਂਗਾ, ਪਰ ਇੱਕ ਬੇਨਤੀ ਆ ਵੀ ਤੁਹਾਡੇ ਵਿੱਚੋਂ ਇੱਕ ਸਿੱਖ ਆਵੇ, ਉਹ ਤੋਪ ਦੇ ਥੱਲੇ ਨਾ ਆ ਕੇ ਆਪਣਾ ਮੋਢਾ ਦਵੇ, ਮੋਢਾ ਪਹੀਏ ਦੀ ਥਾਂ ਤੇ। ਜਿਹੜਾ ਸਿੱਖ ਤੋਪ ਦੇ ਥੱਲੇ ਆ ਕੇ ਆਪਣਾ ਮੋਢਾ ਡਾਹਵੇਗਾ ਨਾ, ਤੇ ਇੱਕ ਗੱਲ ਯਾਦ ਰੱਖਣਾ, ਤੋਪ ਤੇ ਚੱਲ ਜੂਗੀ, ਪਰ ਜਦੋਂ ਮੈਂ ਗੋਲਾ ਚਲਾਵਾਂਗਾ ਨਾ, ਤੇ ਇਹਨੇ ਤੋਪ ਨੇ ਝਟਕਾ ਇੰਨੀ ਜ਼ੋਰ ਦੀ ਮਾਰਨਾ ਕਿ ਬੰਦੇ ਦੀ ਥਾਂ ਹੀ ਮੌਤ ਹੋ ਜਾਣੀ, ਉਹਨੇ ਨਹੀਂ ਬਚਣਾ, ਉਹਨੇ ਸੰਸਾਰ ਨੂੰ ਛੱਡ ਕੇ ਚਲੇ ਜਾਣਾ, ਉਹ ਚਕਨਾ ਚੂਰ ਹੋ ਜਾਊਗਾ ਬੰਦਾ ਜਿਹੜਾ ਤੋਪ ਦੇ ਥੱਲੇ ਮੋਢਾ ਦਊ। ਜੇ ਤੁਹਾਡੇ ਵਿੱਚੋਂ ਹੈ ਕੋਈ ਏਦਾਂ ਕਰਨ ਵਾਸਤੇ, ਫਿਰ ਲਾਈਨ ਬਣਾ ਲਓ, ਆ ਜਾਓ ਵਾਰੀ ਵਾਰੀ ਤੇ ਆਪਾਂ ਤੋਪ ਚਲਾ ਦਿੰਦੇ ਆ, ਤੇ ਮੈਨੂੰ ਵਿਸ਼ਵਾਸ ਆ ਵੀ ਕਿਲੇ ਦੀ ਦੀਵਾਰ ਦੇ ਵਿੱਚ ਵੱਡਾ ਸਾਰਾ ਪਾੜ ਪੈ ਜਾਣਾ ਹੈ। ਤੇ ਕਹਿੰਦੇ ਜਦੋਂ ਇਹ ਗੱਲ ਕੀਤੀ ਨਾ, ਇੱਕ ਨਾ ਨਵਾਬ ਮੁਜ਼ੱਫਰ ਖਾਨ ਦਾ ਬੰਦਾ ਸਿੱਖਾਂ ਦੇ ਵਿੱਚ ਉਹ ਘੁੰਮ ਫਿਰ ਰਿਹਾ, ਤੁਰ ਫਿਰ ਰਿਹਾ ਹੈ, ਉਹਦਾ ਨਾਮ ਹੈ ਗੁਲਾਮ ਜਲਾਨੀ। ਗੁਲਾਮ ਜਲਾਨੀ ਨੇ ਆਪ ਆਪਣੀ ਕਲਮ ਦੇ ਨਾਲ ਕਿਤਾਬ ਵਿੱਚ ਉਹ ਸਾਰਾ ਮੁਲਤਾਨ ਦੇ ਕਿਲੇ ਦੀ ਜੰਗ ਦਾ ਹਾਲ ਜਿਹੜਾ ਉਹਨੇ ਆਪ ਆਪਣੀ ਕਲਮ ਦੇ ਨਾਲ ਲਿਖਿਆ ਹੈ। ਕਹਿੰਦਾ ਮੈਂ ਉੱਥੇ ਤੁਰ ਫਿਰ ਰਿਹਾ ਸੀ ਤੇ ਕਹਿੰਦਾ ਮੈਂ ਤੇ ਕੀ ਵੇਖਿਆ ਵੀ ਜਦੋਂ ਤੋਪ ਦਾ ਪਹੀਆ ਟੁੱਟ ਗਿਆ ਨਾ, ਤੇ ਤੋਪਚੀ ਨੇ ਅਕਾਲੀ ਬਾਬਾ ਫੂਲਾ ਸਿੰਘ ਨੂੰ ਆਖਿਆ, ਤੋਪ ਚੱਲ ਸਕਦੀ ਏ, ਪਰ ਤੁਹਾਡੇ ਵਿੱਚੋਂ ਇੱਕ ਸਿੱਖ ਆਵੇ, ਤੋਪ ਦੇ ਥੱਲੇ ਆ ਕੇ ਆਪਣਾ ਮੋਢਾ ਦਵੇ, ਤੇ ਜਦੋਂ ਮੋਢਾ ਦੇਗਾ ਮੈਂ ਤੋਪ ਚਲਾਵਾਂਗਾ, ਤੇ ਤੋਪ ਨੇ ਝਟਕਾ ਇੰਨੀ ਜ਼ੋਰ ਦੀ ਮਾਰਨਾ ਕਿ ਬੰਦੇ ਦੀ ਥਾਂ ਹੀ ਮੌਤ ਹੋ ਜਾਣੀ। ਤੇ ਗੁਲਾਮ ਜਲਾਨੀ ਕਹਿੰਦਾ ਜਦੋਂ ਮੈਂ ਸਿੱਖਾਂ ਦਾ ਭੇਸ ਧਾਰ ਕੇ ਉੱਥੇ ਤੁਰ ਫਿਰ ਰਿਹਾ ਸੀ ਨਾ ਸਿੰਘਾਂ ਦੇ ਵਿੱਚ, ਸਿੱਖ ਫੌਜਾਂ ਦੇ ਵਿੱਚ, ਤੇ ਕਹਿੰਦਾ ਮੈਂ ਹੱਸ ਪਿਆ। ਕਹਿੰਦਾ ਹੱਸਿਆ ਮੈਂ ਤਾਂ ਵੀ ਹੁਣ ਨਾ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਕਿੰਨਾ ਕੁ ਆ, ਹੁਣ ਇੱਥੋਂ ਪਤਾ ਲੱਗੂਗਾ, ਕਿਉਂਕਿ ਤੋਪ ਦੇ ਥੱਲੇ ਤੇ ਮੋਢਾ ਉਹੀ ਦੇ ਸਕਦਾ ਨਾ ਜਿਹਦੀਆਂ ਲੱਤਾਂ ਭਾਰ ਝੱਲਦੀਆਂ ਹੋਣਗੀਆਂ, ਦੂਜਾ ਬੰਦਾ ਥੋੜੀ ਤੋਪ ਦੇ ਥੱਲੇ ਮੋਢਾ ਦੇ ਸਕਦਾ। ਕਹਿੰਦਾ ਸੁਣਿਆ ਏ ਵੀ ਸਿੱਖ ਕੌਮ ਬਹਾਦਰ ਕੌਮ ਆ, ਸੁਣਿਆ ਏ ਜਿੰਨਾ ਇਹਨਾਂ ਦੇ ਵਿੱਚ ਆਪਸ ਵਿੱਚ ਪਿਆਰ ਆ, ਇਹਨਾਂ ਵਰਗਾ ਪਿਆਰ ਆਪਸ ਵਿੱਚ ਦੁਨੀਆ ਤੇ ਕਿਤੇ ਨਹੀਂ ਮਿਲ ਸਕਦਾ। ਕਹਿੰਦਾ ਹੁਣ ਪਤਾ ਲੱਗੂ ਇਹ ਕਿੰਨੇ ਕੁ ਪਾਣੀ 'ਚ ਆ, ਕਿੰਨੇ ਕੁ ਬਹਾਦਰ ਆ, ਆਪਸ ਵਿੱਚ ਇਹਨਾਂ ਕਿੰਨਾ ਕੁ ਪਿਆਰ ਆ, ਕਿਉਂਕਿ ਤੋਪ ਦੇ ਥੱਲੇ ਹੁਣ ਮੋਢਾ ਕਿਸੇ ਨੇ ਨਹੀਂ ਡਾਹੁਣਾ। ਕਹਿੰਦਾ ਜਦੋਂ ਮੈਂ ਲਾਗੇ ਗਿਆ ਨਾ, ਕਹਿੰਦਾ ਮੈਂ ਸੋਚਿਆ ਵੀ ਇਹਨਾਂ ਨੂੰ ਆਪਸ ਵਿੱਚ ਲੜਨਾ ਹੈ, ਇੱਕ ਦੂਜੇ ਨੂੰ ਧੱਕੇ ਮਾਰਨੇ ਵੀ ਪਹਿਲਾਂ ਤੋਪ ਦੇ ਥੱਲੇ ਮੋਢਾ ਤੂੰ ਦੇ, ਦੂਜੇ ਨੇ ਕਹਿਣਾ ਨਹੀਂ ਪਹਿਲਾਂ ਮੋਢਾ ਤੂੰ ਦੇ, ਤੀਜੇ ਨੇ ਕਹਿਣਾ ਵੀ ਤੋਪ ਦੇ ਥੱਲੇ ਪਹਿਲਾਂ ਮੋਢਾ ਤੂੰ ਦੇ, ਮੈਂ ਕਿਉਂ ਤੋਪ ਦੇ ਥੱਲੇ ਮੋਢਾ ਦੇਵਾਂ। ਕਹਿੰਦਾ ਮੈਂ ਸੋਚਿਆ ਇਹਨਾਂ ਨੇ ਆਪਸ ਵਿੱਚ ਲੜਨਾ ਹੈ। ਕਹਿੰਦਾ ਮੈਂ ਉਸ ਜਗ੍ਹਾ ਤੇ ਨੇੜੇ ਆ ਗਿਆ ਜਿੱਥੇ ਤੋਪ ਦਾ ਪਹੀਆ ਟੁੱਟਾ ਹੋਇਆ ਸੀ। ਕਹਿੰਦਾ ਉੱਥੇ ਜਦੋਂ ਗਿਆ ਤੇ ਸਿੱਖ ਨਾ ਆਪਸ ਵਿੱਚ ਸੱਚਮੁੱਚ ਲੜ ਰਹੇ ਸੀ। ਕਹਿੰਦਾ ਮੈਂ ਇੱਕ ਸਿੱਖ ਨੂੰ ਪੁੱਛਿਆ ਵੀ ਕਾਰਨ, ਲੜਦੇ ਕਿਉਂ ਪਏ? ਉਹਨਾਂ ਆਖਿਆ ਵੀ ਲੜ ਅਸੀਂ ਤਾਂ ਕਰਕੇ ਰਹੇ ਹਾਂ ਵੀ ਸਾਡੀ ਤੋਪ ਦਾ ਪਹੀਆ ਟੁੱਟ ਗਿਆ। ਤੋਪਚੀ ਕਹਿੰਦਾ ਵੀ ਤੋਪ ਦੇ ਥੱਲੇ ਆ ਕੇ ਇੱਕ ਸਿੱਖ ਮੋਢਾ ਦਵੇ, ਤੇ ਜਿਹੜਾ ਮੋਢਾ ਦਊਗਾ, ਜਦੋਂ ਤੋਪ ਚੱਲਣੀ ਹੈ, ਝਟਕਾ ਤੋਪ ਨੇ ਇੰਨੀ ਜ਼ੋਰ ਦੀ ਮਾਰਨਾ ਕਿ ਬੰਦੇ ਦੀ ਥਾਂ ਹੀ ਮੌਤ ਹੋ ਜਾਣੀ। ਉਹਨੇ ਆਖਿਆ ਫਿਰ ਤੁਸੀਂ ਇਸ ਕਰਕੇ ਲੜ ਰਹੇ ਹੋਣੇ ਆ ਵੀ ਤੂੰ ਕਹਿੰਦਾ ਨਾ ਵੀ ਤੂੰ ਤੋਪ ਦੇ ਥੱਲੇ ਮੋਢਾ ਦੇ, ਤੇਰੇ ਨਾਲ ਦਾ ਆਂਹਦਾ ਹੋਣਾ ਨਹੀਂ ਪਹਿਲਾਂ ਤੂੰ ਮੋਢਾ ਦੇ, ਤੀਜਾ ਕਹਿੰਦਾ ਹੋਣਾ ਵੀ ਤੋਪ ਦੇ ਥੱਲੇ ਮੋਢਾ ਤੂੰ ਦੇ। ਉਹਨੇ ਆਖਿਆ ਨਹੀਂ ਨਹੀਂ, ਤੈਨੂੰ ਭੁਲੇਖਾ ਲੱਗ ਗਿਆ, ਅਸੀਂ ਲੜ ਇਸ ਕਰਕੇ ਨਹੀਂ ਰਹੇ, ਅਸੀਂ ਲੜ ਇਸ ਕਰਕੇ ਰਹੇ ਹਾਂ ਵੀ ਹਰ ਕੋਈ ਸਿੱਖ ਕਹਿੰਦਾ ਵੀ ਪਹਿਲਾਂ ਤੋਪ ਦੇ ਥੱਲੇ ਮੋਢਾ ਮੈਂ ਦੇਣਾ, ਦੂਜਾ ਕਹਿੰਦਾ ਤੋਪ ਦੇ ਥੱਲੇ ਮੋਢਾ ਪਹਿਲਾਂ ਮੈਂ ਦੇਣਾ, ਤੀਜਾ ਕਹਿੰਦਾ ਤੋਪ ਦੇ ਥੱਲੇ ਮੋਢਾ ਮੈਂ ਦੇਣਾ। ਲੜ ਇਸ ਕਰਕੇ ਰਹੇ ਵੀ ਹਰ ਸਿੰਘ ਤੋਪ ਦੇ ਥੱਲੇ ਮੋਢਾ ਦੇਣ ਵਾਸਤੇ ਕਾਹਲਾ ਪੈ ਰਿਹਾ। ਤੇ ਫਿਰ ਕਹਿੰਦੇ ਉੱਥੇ ਨਾ ਇੱਕ ਫੈਸਲਾ ਹੋ ਗਿਆ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਐਉਂ ਕਰੀਏ, ਆਪਾਂ ਲਾਈਨ ਬਣਾ ਲੈਂਦੇ ਆ ਤੇ ਜਿਹਦੀ ਸਭ ਤੋਂ ਵੱਧ ਤਨਖਾਹ ਆ ਨਾ, ਉਹਨੂੰ ਸਭ ਤੋਂ ਅੱਗੇ ਲਾ ਦਿੰਦੇ ਆ, ਤੇ ਜਿਹਦੀ ਉਸ ਤੋਂ ਘੱਟ ਉਹਨੂੰ ਉਸ ਤੋਂ ਪਿੱਛੇ ਲਾ ਦਿੰਦੇ ਆ, ਜਿਹਦੀ ਉਸ ਤੋਂ ਘੱਟ ਉਹਨੂੰ ਉਸ ਤੋਂ ਪਿੱਛੇ ਲਾ ਦਿੰਦੇ ਆ, ਤੇ ਜਿਹਦੀ ਉਸ ਤੋਂ ਤਨਖਾਹ ਘੱਟ ਉਹਨੂੰ ਉਸ ਤੋਂ ਪਿੱਛੇ, ਤੇ ਜਿਹਦੀ ਸਭ ਤੋਂ ਘੱਟ ਉਹਨੂੰ ਸਭ ਤੋਂ ਪਿੱਛੇ ਲਾ ਦਿੰਦੇ ਆ। ਤੇ ਮੈਂ ਸੋਚਦਾ ਨਾ ਜੇ ਕਿਤੇ ਤੋਪ ਦਾ ਪਹੀਆ ਅੱਜ ਟੁੱਟ ਜਾਂਦਾ, ਅੱਜ ਜਿਹਦੀ ਸਭ ਤੋਂ ਘੱਟ ਤਨਖਾਹ ਨੂੰ ਤੋਪ ਦੇ ਥੱਲੇ ਡਾਹ ਕੇ ਮਾਰ ਦੇਣਾ ਸੀ, ਤੇ ਜਿਨ੍ਹਾਂ ਦੀਆਂ ਤਨਖਾਹਾਂ ਜ਼ਿਆਦੀਆਂ ਉਹਨਾਂ ਨੇ ਏਸੀ ਵਾਲੇ ਕਮਰੇ 'ਚ ਬੈਠ ਕੇ ਤੇ ਕੋਕਾ ਕੋਲਾ ਪੀਣਾ ਸੀ। ਉਹਨੇ ਆਖਿਆ ਲਾਈਨ ਬਣਾ ਲਓ, ਜਿਹਦੀ ਜ਼ਿਆਦਾ ਤਨਖਾਹ ਸਭ ਤੋਂ ਅੱਗੇ, ਜਿਹਦੀ ਸਭ ਤੋਂ ਘੱਟ ਉਹਨੂੰ ਸਭ ਤੋਂ ਪਿੱਛੇ ਲਾ ਦਿਓ। ਲਓ ਜੀ ਮੁੱਕਦੀ ਗੱਲ, ਕਹਿੰਦੇ ਪਹਿਲਾ ਸਿੱਖ ਆਇਆ, ਤੋਪ ਦੇ ਥੱਲੇ ਆ ਕੇ ਨਾ ਉਹਨੇ ਆਪਣਾ ਮੋਢਾ ਦਿੱਤਾ, ਤੋਪਚੀ ਨੇ ਬਰੂਦ ਪਾਇਆ। ਜਦੋਂ ਬਰੂਦ ਪਾ ਕੇ ਤੇ ਤੋਪ ਚਲਾਈ ਤੇ ਤੋਪ ਨੇ ਝਟਕਾ ਇੰਨੀ ਜ਼ੋਰ ਦੀ ਮਾਰਿਆ ਕਿ ਸਿੱਖ ਨਾਲ ਹੀ ਚਕਨਾ ਚੂਰ ਹੋ ਗਿਆ। ਦੂਜਾ ਸਿੱਖ ਆਇਆ, ਤੋਪਚੀ ਨੇ ਫੇਰ ਤੋਪ ਚਲਾਈ, ਦੂਸਰਾ ਸਿੱਖ ਵੀ ਨਾਲ ਹੀ ਸ਼ਹਾਦਤ ਦਾ ਜਾਮ ਪੀ ਗਿਆ ਜਦੋਂ ਝਟਕਾ ਵੱਜਾ। ਤੀਜਾ ਆਇਆ, ਚੌਥਾ ਆਇਆ। ਤੇ ਕਹਿੰਦੇ ਕਰਦਿਆਂ ਕਰਦਿਆਂ ਨਾ ਗੁਲਾਮ ਜਲਾਨੀ ਸੀ ਨਾ ਜਿਹੜਾ ਸਿੱਖਾਂ ਵਾਲਾ ਪਹਿਰਾਵਾ ਪਾ ਕੇ ਨਵਾਬ ਮੁਜ਼ੱਫਰ ਖਾਨ ਦਾ ਬੰਦਾ ਸਿੰਘਾਂ ਦੇ ਵਿੱਚ ਘੁੰਮ ਰਿਹਾ ਸੀ, ਉਹ ਕਹਿੰਦਾ ਜਦੋਂ ਸਿੰਘ ਜੋਸ਼ ਵਿੱਚ ਆ ਕੇ ਤੋਪ ਦੇ ਥੱਲੇ ਮੋਢਾ ਦੇ ਰਹੇ ਸੀ ਨਾ, ਕਹਿੰਦਾ ਪਤਾ ਨਹੀਂ ਮੈਨੂੰ ਕੀ ਹੋਇਆ, ਮੈਂ ਵੀ ਜੋਸ਼ ਵਿੱਚ ਆ ਗਿਆ ਤੇ ਮੈਂ ਵੀ ਤੋਪ ਦੇ ਥੱਲੇ ਮੋਢਾ ਦੇ ਦਿੱਤਾ। ਕਹਿੰਦੇ ਜਦੋਂ ਮੋਢਾ ਦਿੱਤਾ ਨਾ, ਜਦੋਂ ਤੋਪਚੀ ਤੋਪ ਚਲਾਉਣ ਲੱਗਾ, ਮੈਂ ਭੱਜ ਕੇ ਇੱਕਦਮ ਬਾਹਰ ਆ ਗਿਆ। ਤੋਪਚੀ ਮੈਨੂੰ ਕਹਿੰਦਾ ਬਾਹਰ ਆ ਗਿਆ, ਡਰ ਗਿਆ, ਘਾਬਰ ਗਿਆ, ਡੋਲ ਗਿਆ? ਕਹਿੰਦਾ ਨਹੀਂ ਨਹੀਂ, ਅਸਲ ਵਿੱਚ ਮੈਂ ਡਰਿਆ ਨਹੀਂ, ਡੋਲਿਆ ਨਹੀਂ, ਘਾਬਰਿਆ ਨਹੀਂ, ਮੈਂ ਸਿੱਖ ਨਹੀਂ ਹੈਗਾ, ਮੈਂ ਤੇ ਨਵਾਬ ਮੁਜ਼ੱਫਰ ਖਾਨ ਦਾ ਬੰਦਾ, ਤੁਹਾਡਾ ਭੇਤ ਲੈਣ ਵਾਸਤੇ ਆਇਆ ਸੀ, ਤੁਹਾਡੀ ਖਬਰ ਲੈਣ ਵਾਸਤੇ ਆਇਆ ਸੀ। ਤੇ ਪਿਛਾਂਹ ਮੈਂ ਇਸ ਕਰਕੇ ਹੋਇਆ, ਮੈਂ ਜਦੋਂ ਵੇਖ ਰਿਹਾ ਸੀ ਨਾ ਸਿੱਖ ਤੁਹਾਡੇ ਭੱਜ ਭੱਜ ਕੇ ਬੀਰ ਰਸ ਵਿੱਚ ਆ ਕੇ, ਜੋਸ਼ ਵਿੱਚ ਆ ਕੇ ਮੋਢਾ ਦੇ ਰਹੇ ਸੀ, ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਵੀ ਤੋਪ ਦੇ ਥੱਲੇ ਮੋਢਾ ਦੇ ਕੇ ਆਪਣੀ ਜਾਨ ਵਾਰ ਦਿਆਂ, ਕਿਉਂਕਿ ਬਾਣਾ ਪਾਇਆ ਹੋਇਆ ਸੀ, ਮੈਨੂੰ ਤਾਂ ਕਰਕੇ ਜੋਸ਼ ਆ ਗਿਆ, ਬੀਰ ਰਸ ਆ ਗਿਆ ਤੇ ਤੋਪ ਦੇ ਥੱਲਿਓਂ ਤਾਂ ਨਿਕਲ ਆਇਆ ਵੀ ਜੇ ਕਿਤੇ ਮੈਂ ਮਰ ਗਿਆ ਨਾ ਤੇ ਤੁਹਾਡਾ ਆ ਬਹਾਦਰੀ ਦਾ ਕਿੱਸਾ ਲਿਖ ਕੇ ਦੁਨੀਆ ਨੂੰ ਦੱਸਣਾ ਕਿਸੇ ਨੇ ਨਹੀਂ। ਕਹਿੰਦਾ ਹੁਣ ਮੈਂ ਜਿਉਂਦਾ ਰਵਾਂਗਾ, ਮੈਂ ਦੁਨੀਆ ਦੇ ਲੋਕਾਂ ਨੂੰ ਦੱਸਾਂਗਾ ਕਿ ਮੈਂ ਮੁਲਤਾਨ ਦੀ ਜੰਗ ਵਿੱਚ ਇਦਾਂ ਦੇ ਬੰਦੇ ਵੇਖੇ ਜਿਹੜੇ ਭੱਜ ਭੱਜ ਕੇ ਤੋਪ ਦੇ ਥੱਲੇ ਆਪਣੇ ਮੋਢੇ ਲਾਉਂਦੇ ਸੀ। ਉਹ ਭੱਜ ਕੇ ਪਿਛਾਂਹ ਹੋ ਗਿਆ। ਫਿਰ ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, ਦਸਵਾਂ, ਕਰਦਿਆਂ ਕਰਦਿਆਂ 18 ਸਿੱਖਾਂ ਨੇ ਵਾਰੀ-ਵਾਰੀ ਮੋਢੇ ਦਿੱਤੇ ਤੇ 18 ਦੇ 18 ਸ਼ਹੀਦ ਹੋ ਗਏ ਤੇ 18 ਗੋਲੇ ਚੱਲੇ ਤੇ ਕਿਲੇ ਦੀ ਦੀਵਾਰ ਵਿੱਚ ਇੱਕ ਵੱਡਾ ਸਾਰਾ ਪਾੜ ਪੈ ਗਿਆ। ਅਕਾਲੀ ਬਾਬਾ ਫੂਲਾ ਸਿੰਘ ਨੇ ਆਵਾਜ਼ ਦੇ ਕੇ ਆਖਿਆ, ਪੰਥ ਜੀ, ਆਪਾਂ ਸਿੰਘ ਸ਼ਹੀਦ ਕਰਵਾ ਕੇ ਆ ਕਿਲੇ ਦੀ ਦੀਵਾਰ ਵਿੱਚ ਪਾੜ ਪਾਇਆ ਆ ਤੇ ਨਵਾਬ ਮੁਜ਼ੱਫਰ ਖਾਂ ਅੱਜ ਖਾਲਸੇ ਦੇ ਹੱਥੋਂ ਕਿਤੇ ਬਚ ਕੇ ਨਾ ਚਲਿਆ ਜਾਵੇ, ਇਹਦਾ ਸਿਰ ਵੱਢ ਕੇ ਆ ਹੈਦਰੀ ਥੱਲੇ ਲਾ ਕੇ ਤੇ ਸਿੱਖਾਂ ਨੇ ਆਪਣਾ ਕੇਸਰੀ ਝੁਲਾਉਣਾ ਹੈ। ਹੋ ਜੋ ਤਕੜੇ। ਸਿੰਘਾਂ ਨੇ ਛੱਡੇ ਅਕਾਲ ਅਕਾਲ ਦੇ ਜੈਕਾਰੇ, ਵੀ ਛੱਡ ਕੇ ਅਕਾਲ ਅਕਾਲ ਗੁਰਬਰਿਆ ਅਕਾਲ ਅਕਾਲ ਦੇ ਜੈਕਾਰੇ ਸਿੰਘ ਮੁਲਤਾਨ ਦੇ ਕਿਲੇ ਦੇ ਅੰਦਰ ਜਾ ਦਾਖਲ ਹੋਏ ਅੰਦਰ। ਉਧਰ ਨਵਾਬ ਮੁਜ਼ੱਫਰ ਖਾਂ ਚਿੱਟੇ ਰੰਗ ਦੀ ਪੱਗ ਬੰਨ੍ਹ ਕੇ, ਚਿੱਟੇ ਰੰਗ ਦਾ ਉਹਦਾ ਦਾੜਾ, ਐ ਸ਼ਸਤਰਾਂ ਦੇ ਨਾਲ ਹੋ ਕੇ ਸਨੱਧ ਬਨੱਧ, ਤੇ ਕਹਿੰਦੇ ਨਵਾਬ ਮੁਜ਼ੱਫਰ ਖਾਂ ਰਣ ਮੈਦਾਨ ਵਿੱਚ ਆ ਗਿਆ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਸਿੱਧਾ ਹੀ ਮੁਜ਼ੱਫਰ ਖਾਂ ਦੇ ਨਾਲ ਟਾਕਰਾ ਕਰਨ ਵਾਸਤੇ ਚਲੇ ਗਏ। ਨਵਾਬ ਮੁਜ਼ੱਫਰ ਖਾਨ ਨੂੰ ਪਹਿਲ ਦਿੱਤੀ, ਅਕਾਲੀ ਬਾਬਾ ਫੂਲਾ ਸਿੰਘ ਦੇ ਉੱਤੇ ਪਹਿਲਾ ਵਾਰ ਕੀਤਾ ਮੁਜ਼ੱਫਰ ਖਾਨ ਨੇ ਤੇ ਸਿੰਘ ਸਾਹਿਬ ਨੇ ਰੋਕ ਲਿਆ। ਦੂਜਾ ਫੇਰ ਕੀਤਾ, ਦੂਜਾ ਵੀ ਰੋਕ ਲਿਆ। ਤੀਜਾ ਵਾਰ ਨਵਾਬ ਮੁਜ਼ੱਫਰ ਖਾਨ ਨੇ ਪੂਰਾ ਬਲ ਲਾ ਕੇ ਅਕਾਲੀ ਜੀ ਦੇ ਉੱਤੇ ਕੀਤਾ ਤੇ ਇਹਦਾ ਤੀਸਰਾ ਵਾਰ ਵੀ ਅਕਾਲੀ ਬਾਬਾ ਫੂਲਾ ਸਿੰਘ ਨੇ ਰੋਕ ਲਿਆ। ਵਾਰੀ ਆ ਗਈ ਅਕਾਲੀ ਬਾਬਾ ਫੂਲਾ ਸਿੰਘ ਦੀ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਨਵਾਬ ਮੁਜ਼ੱਫਰ ਖਾਨ, ਲੱਗਦਾ ਤੈਨੂੰ ਤੇਰੇ ਉਸਤਾਦ ਨੇ ਤੈਨੂੰ ਚੰਗੀ ਤਰ੍ਹਾਂ ਵਾਰ ਕਰਨ ਦੀ ਜਾਚ ਨਹੀਂ ਦੱਸੀ। ਉਹ ਤੂੰ ਤਿੰਨ ਕੀਤੇ, ਤੇਰੇ ਤਿੰਨਾਂ ਵਾਰਾਂ ਦੇ ਵਿੱਚੋਂ ਇੱਕ ਵੀ ਵਾਰ ਮੇਰੇ ਤਨ ਦੇ ਉੱਤੇ ਨਹੀਂ ਲੱਗਾ। ਆ ਵੇਖੀਂ ਹੁਣ ਸਿੰਘ ਵਾਰ ਕਰਦੇ ਕਿਵੇਂ ਆ। ਇੰਨੀ ਗੱਲ ਕਹਿ ਕੇ ਹੱਥ 'ਚ ਫੜੀ ਹੋਈ ਸ੍ਰੀ ਸਾਹਿਬ ਨੂੰ ਹਵਾ ਦੇ ਵਿੱਚ ਲਹਿਰਾਇਆ, ਦਸ਼ਮੇਸ਼ ਪਿਤਾ ਨੂੰ ਕੀਤਾ ਯਾਦ, ਆਖਿਆ ਦੋ ਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਬੂਤੇ ਕਹਿ ਕੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਨੇ ਨਵਾਬ ਮੁਜ਼ੱਫਰ ਖਾਨ ਦੀ ਧੌਣ ਦਾ ਲਿਆ ਨਿਸ਼ਾਨਾ, ਤੇਗ ਦਾ ਕੀਤਾ ਭਰਵਾਂ ਵਾਰ ਤੇ ਮੁਜ਼ੱਫਰ ਖਾਨ ਦਾ ਸਿਰ ਵੱਢ ਕੇ ਧਰਤੀ ਦੀ ਹਿੱਕ ਤੇ ਅਕਾਲੀ ਜੀ ਨੇ
ਪ੍ਰਣਾਸੀ ਦਇਆਲੰ ਸਰੂਪੇ ਅਭੰਗੰ ਵਿਭੂਤੇ। ਵਾਰੀ ਆ ਗਈ ਹੋ ਦਾਦ ਹੋ ਵਾਰੀਆਂ ਟਾਰੀਆਂ ਮੈਂ ਬਲਹਾਰਿਆ ਹੋ ਇਸ ਜਵਾਨ ਤੋਂ।
ਵਾਰੀ ਆ ਗਈ ਅਕਾਲੀ ਸ਼ੇਰ ਦੀ। ਤੂੜੀ ਕਾਲ ਦਾ ਰੂਪ ਕਿਰਪਾਨ, ਬੱਦਲਾਂ ਚੋਂ ਬਿਜਲੀ ਚਮਕ ਕੇ। ਜਿਵੇਂ ਬੱਦਲਾਂ ਚੋਂ ਬਿਜਲੀ ਚਮਕ ਕੇ ਧਰਤੀ ਨੂੰ ਚੁੰਮਦੀ ਆਣ, ਸ਼ੇਰ ਵਾਂਗ ਬਬਕ ਕੇ ਆਖਦਾ, ਸ਼ੇਰ ਵਾਂਗ ਬਬਕ ਕੇ ਆਖਦਾ, ਸਾਵਧਾਨ ਹੋ ਮੁਜ਼ੱਫਰ ਖਾਨ, ਇਹ ਪ੍ਰਗਟ ਹੋਈ ਚੰਡਿਕਾ। ਇਹ ਪ੍ਰਗਟ ਹੋਈ ਚੰਡਿਕਾ, ਮੰਗਦੀ ਕੋ ਸਭ ਦੇ ਪ੍ਰਾਣ, ਸਿੱਧਾ ਜਾਏਗਾ ਮੇਰੀ ਦਾਦੀ, ਜਾਏਗਾ ਜਗਤ ਨੂੰ ਗਾਜ਼ੀਆ, ਤੇਰੀ ਤੇਗ ਹੇਠ ਹੋਇਆ ਕੁਰਬਾਨ। ਅੱਗੇ ਅੱਜ ਤੱਕ ਆਇਆ ਨਹੀਂ ਸਾਹਮਣੇ, ਅੱਗੇ ਅੱਜ ਤੱਕ ਆਇਆ ਨਹੀਂ ਉਹ ਸਾਹਮਣੇ, ਤੇਰੇ ਜਿਹਾ ਕੋਈ ਸੂਰਮਾ ਜਵਾਨ।
ਯਾਦ ਕਰ ਲੈ
ਆਖਰੀ ਵਾਰ ਨਬੀ ਨੂੰ, ਆਖਰੀ ਵਾਰ ਨਬੀ ਨੂੰ,
ਯਾਦ ਕਰ ਲੈ ਆ ਕੇ
ਉਲਾਰੀ ਕਿਰਪਾ।
ਧੜ ਰਹਿ ਗਿਆ
ਹੰਨੇ ਨਾਲ ਟੰਗਿਆ,
ਰਹਿ ਗਿਆ ਹੰਨੇ ਨਾਲ ਸਿਰ ਧਰਤੀ ਤੇ
ਟੰਗਿਆ, ਡਿੱਗਿਆ। ਯਾਦ ਰਹਿੰਦੀਆਂ ਤੇਰੀਆਂ,
ਰਹਿੰਦੀਆਂ ਬਹਾਦਰਾਂ ਹਾਂ ਜੀ ਹਾਂ, ਰੱਬ ਦੀਆਂ ਜਾਨ।